ਅੱਜ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਯੂਨਿਟ ਮੁਹੱਲਾ ਕਾਜੀਆਂ ਜਿਹੜੀ ਆ ਉਹ ਚੋਣ ਕੀਤੀ ਆ, ਜਿਹਦੇ ਵਿੱਚ ਅਸੀਂ ਸਾਥੀ ਗਗਨਦੀਪ ਗੱਗਾ ਨੂੰ ਪ੍ਰਧਾਨ, ਸਾਥੀ ਜੱਸੀ ਨੂੰ ਜਿਹੜਾ ਆ ਸਕੱਤਰ ਤੇ ਬਾਕੀ ਜਿਹੜੇ ਆ ਕਮੇਟੀ ਮੈਂਬਰ ਲਏ ਹੈਗੇ ਆ। ਇਸ ਮੌਕੇ ਅਸੀਂ ਜਿਹੜਾ ਆ ਨੌਜਵਾਨਾਂ ਨੂੰ ਸੁਨੇਹਾ ਦਿੱਤਾ। ਮੀਟਿੰਗ ਦੇ ਵਿੱਚ ਨੌਜਵਾਨਾਂ ਨੇ ਜਿੱਥੇ ਵਿਚਾਰਾਂ ਕੀਤੀਆਂ, ਉੱਥੇ ਸੁਨੇਹਾ ਵੀ ਦਿੱਤਾ ਵੀ ਸੱਤ ਤਰੀਕ ਨੂੰ ਜਿਹੜਾ ਲੈਂਡ ਪੂਲਿੰਗ ਐਕਟ ਦਾ ਜਿਹੜੀ ਸਰਕਾਰ ਪੰਜਾਬ ਦੇ ਅੰਦਰ ਧੱਕੇ ਨਾਲ ਲਾਗੂ ਕਰਨਾ ਚਾਹੁੰਦੀ ਹੈ ਜ਼ਮੀਨਾਂ ਹੜੱਪਣ ਦੇ ਲਈ, ਉਹਦਾ ਜਿਹੜਾ ਪੁਤਲਾ ਫੂਕਿਆ ਜਾਊਗਾ ਤੇ ਨਾਲ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੇ ਜਿਹੜੇ ਬੁੱਤਾਂ ਦੀ ਮੰਗ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਅਸੀਂ ਲੜਦੇ ਆ ਰਹੇ ਹਾਂ, ਜਿਹੜੀ ਪ੍ਰਸ਼ਾਸਨ ਨੇ ਸਾਡੀ ਮੰਗ ਮੰਨੀ ਤਾਂ ਹੈਗੀ ਆ ਪਰ ਉਹਨੂੰ ਲਾਗੂ ਨਹੀਂ ਕਰ ਰਿਹਾ, ਉਹਦੇ ਸਬੰਧ ਵਿੱਚ ਵੀ ਜਿਹੜਾ ਆ ਇੱਥੇ ਫਿਲੌਰ ਦੇ ਨਗਰ ਕੌਂਸਲ ਦੇ ਪ੍ਰਧਾਨ ਔਰ ਈਓ ਨੂੰ ਜਿਹੜਾ ਆ ਉਹ ਮੰਗ ਪੱਤਰ ਦਿੱਤਾ ਜਾਊਗਾ ਸੱਤ ਤਰੀਕ ਨੂੰ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਸੱਤ ਤਰੀਕ ਨੂੰ ਵੱਧ ਤੋਂ ਵੱਧ ਜਿਹੜਾ ਆ ਉਸ ਦਿਨ ਦੇ ਉੱਪਰ ਇਕੱਠੇ ਹੋ ਕੇ ਆਪਾਂ ਨਗਰ ਕੌਂਸਲ ਦੇ ਪ੍ਰਧਾਨ ਨੂੰ, ਸਭ ਤੋਂ ਪਹਿਲਾਂ ਈਓ ਨੂੰ ਜਿਹੜਾ ਆਪਾਂ ਮੰਗ ਪੱਤਰ ਦਈਏ ਤੇ ਉਸ ਤੋਂ ਬਾਅਦ ਜਿਹੜਾ ਲੈਂਡ ਪੂਲਿੰਗ ਐਕਟ ਜਿਹੜੀ ਸਰਕਾਰ ਲਾਗੂ ਕਰ ਰਹੀ ਆ, ਉਹਦਾ ਜਿਹੜਾ ਵੱਡੇ ਪੱਧਰ ਤੇ ਜਿਹੜਾ ਪੁਤਲਾ ਫੂਕਿਆ ਜਾਊਗਾ।